ਹਾਂਜੀ, PGI ਗਏ ਸੀਗੇ।
PGI ਦਾ ਡਾਕਟਰ ਕਹਿੰਦਾ ਹਰਨੀਆਂ ਦਾ ਆਪਰੇਸ਼ਨ ਹੋਣਾ ਬੱਚੀ ਦਾ।
ਹਾਂਜੀ, ਇੱਥੇ ਵੀ ਲੁਧਿਆਣੇ ਵੀ ਦਿਖਾਇਆ ਸੀ ਇੱਕ ਬੱਚਿਆਂ ਨੂੰ।
ਗੁਰੂ ਘਰ ਜਾਂਦੇ?
ਕਦੇ ਕਦੇ ਚੱਲ ਜਾਂਦੇ ਆ।
ਕਦੇ ਕਦੇ।
ਸੰਗਰਾਂਦ ਨੂੰ ਜਾਂਦੇ, ਸੰਗਰਾਂਦ ਆ ਗਿਆ। ਸਾਰੇ ਸਾਰੇ ਇੱਥੇ ਸੰਗਰਾਂਦ ਨੂੰ ਜਾਂਦੇ ਆ, ਰੋਜ਼ ਨਹੀਂ ਕੋਈ ਜਾਂਦਾ। ਐਵੇਂ ਤੁਹਾਨੂੰ ਝੂਠ ਮਾਰੀਏ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਹਨੇ ਕੱਲ ਰਾਖੀ, ਕੱਲ ਦੀ ਜਿੰਨੀ ਵੀ ਬਿਮਾਰੀ ਸੀ ਕਹਿੰਦਾ ਮੇਰੀ ਰੱਖ ਲਈ। ਲੰਬੀ ਉਮਰ ਜੀਓ ਬੇਟੀ। ਜਿੰਨੇ ਜਾਣੇ ਬੈਠੇ ਆ ਨਾ ਸਾਰਿਆਂ ਤੋਂ। ਠੀਕ ਹੈ ਸਤਿਕਾਰਯੋਗ ਜੀ।
ਬਿਲਕੁਲ ਜੀ।
ਵੀਰ ਜੀ ਡਾਕਟਰ ਕਹਿੰਦੇ ਵੀ ਉਮਰ, ਪਰ ਦਸਵੇਂ ਪਾਤਸ਼ਾਹ ਦੇ ਘਰੇ ਕੀ ਨਹੀਂ ਹੈਗਾ, ਗੁਰੂ ਨਾਨਕ ਦੇ ਘਰੇ ਕੀ ਨਹੀਂ। ਮੈਂ ਉਹਦੀ ਕਿਰਪਾ ਨਾਲ ਹੀ ਮੈਂ ਬਚਨ ਕਰਦਾ, ਮੈਂ ਅਰਦਾਸ ਬੇਨਤੀ ਧਿਆਨ ਧਰ ਕੇ ਆਪਣੇ ਗੁਰੂ ਤੇ ਵਿਸ਼ਵਾਸ ਕਰਕੇ ਕਹਿ ਰਿਹਾ ਕਿ ਬੱਚੀ ਸਭ ਤੋਂ ਵੱਧ ਉਮਰ ਭੋਗਦੀ। ਗੁਰੂ ਘਰ ਦਾ ਰਾਹ ਨਾ ਛੱਡੇ, ਪੱਕੀ ਗੱਲ। ਮੇਰੇ ਵਰਗੇ ਤਾਂ ਮੂਰਖ ਮਿਲਦੇ ਵਿਸਰਦੇ ਰਹਿਣਗੇ।